ਦੇਖੋ, ਗੱਲ ਇਹ ਹੈ ਵੀ ਗ੍ਰਾਮ ਸਭਾ ਜਿਹੜੀ ਹੈ, ਇਹ ਇੱਕ ਪੱਕੀ ਸੰਵਿਧਾਨਕ ਸੰਸਥਾ ਹੈ। ਇਹ ਬਣਾਉਣੀ ਨਹੀਂ ਪੈਂਦੀ। ਇਹ ਇੱਕ ਵਾਰੀ ਜਿਹੜਾ ਸੂਬਾ ਸਰਕਾਰ ਹੈ, ਉਹ ਉਹਦੀ ਨੋਟੀਫਿਕੇਸ਼ਨ ਜਾਰੀ ਕਰ ਦਿੰਦੀ ਹੈ। ਇਹ ਮੁੜ ਕੇ ਜਿੰਨਾ ਚਿਰ ਉਹ ਪਿੰਡ ਰਹੇਗਾ, ਉਹ ਗ੍ਰਾਮ ਸਭਾ ਰਹੇਗੀ, ਕੋਈ ਦੁਬਾਰਾ ਨਹੀਂ ਬਣਨੀ। ਔਰ ਉਹਦੇ ਵਿੱਚ ਜਿੰਨੀਆਂ ਨਵੇਂ ਵੋਟਰ ਬਣੀ ਜਾਣਗੇ, ਜਿਹੜੀ ਲੇਟੈਸਟ ਆਖਰੀ ਵੋਟਰ ਸੂਚੀ, ਜਿਵੇਂ ਹੁਣ ਜਿਹੜੀਆਂ ਲੋਕ ਸਭਾ ਦੀ ਚੋਣਾਂ ਹੋਈਆਂ ਨੇ, ਉਹਦੇ ਜਿਹੜੀ ਵੋਟਰ ਸੂਚੀ ਹੈ, ਉਹ ਸਾਰੇ ਮੈਂਬਰ, ਚਾਹੇ ਉਹਨਾਂ ਨੇ ਪਹਿਲਾਂ panchayat 'ਚ ਵੋਟ ਵੇਲੇ ਨਾ ਵੀ ਵੋਟਰ ਹੋਣ, ਉਹ ਸਾਰੇ ਮੈਂਬਰ ਗ੍ਰਾਮ ਸਭਾ ਦੇ ਮੈਂਬਰ ਨੇ। ਇਹ ਗ੍ਰਾਮ ਸਭਾ ਹਰ ਛੇ ਮਹੀਨੇ ਬਾਅਦ ਬੁਲਾਉਣੀ ਜ਼ਰੂਰੀ ਹੈ ਘੱਟੋ ਘੱਟ, ਤੇ ਜੂਨ ਔਰ ਦਸੰਬਰ 'ਚ ਹੋਣਾ ਚਾਹੀਦਾ, ਤੀਹ ਜੂਨ ਤੱਕ ਹੋਣਾ ਜ਼ਰੂਰੀ ਹੈ। ਇਹਦੇ ਨਾਲ panchayat ਦੀ ਸੰਸਥਾ ਕਾਇਮ ਹੈ ਜਾਂ ਨਹੀਂ ਹੈ, panchayat ਜਾਂ ਭੰਗ ਹੋ ਚੁੱਕੀ, ਇਹਦਾ ਸਿੱਧਾ ਸੰਬੰਧ ਨਹੀਂ ਹੈ। ਜਿੰਨਾ ਚਿਰ panchayat ਹੈਗੀ ਹੈ, ਓਨਾ ਚਿਰ ਸਰਪੰਚ ਦੀ ਇਹ ਜ਼ਿੰਮੇਵਾਰੀ ਹੈ ਕੋਈ ਗ੍ਰਾਮ ਸਭਾ ਬੁਲਾਵੇ। ਜਦ ਉਹ panchayat ਭੰਗ ਹੋ ਗਈ ਤਾਂ ਜਿਹਨੂੰ ਵੀ ਉਹਦਾ ਚਾਰਜ ਮਿਲਿਆ, ਚਾਹੇ ਉਹ ਸੈਕਟਰੀ ਨੂੰ ਮਿਲਿਆ, ਚਾਹੇ panchayat ਅਫਸਰ ਨੂੰ ਮਿਲਿਆ, ਚਾਹੇ ਕੋਈ ਜੇਈ ਨੂੰ ਦੇਤਾ panchayat ਰਾਜ ਦੇ ਨੂੰ, ਚਾਹੇ ਉਹ ਕਿਸੇ ਬੀਡੀਓ ਨੂੰ ਮਿਲਿਆ, ਜਿਹਨੂੰ ਵੀ ਉਹ ਜਿਹੜਾ ਹੈ ਜਾਂ ਸਮਾਜਿਕ ਅਧਿਕਾਰੀ ਹੈ ਜਿਹੜਾ ਆਈ ਸੀ ਪੀ ਓ, ਉਹਨੂੰ ਮਿਲਿਆ, ਉਹਨਾਂ ਦੀ ਗ੍ਰਾਮ ਸੇਵਕ ਨੂੰ ਮਿਲਿਆ ਹੋਵੇ, ਉਹਨਾਂ ਦੀ ਡਿਊਟੀ ਹੈ ਕਿ ਉਹ ਗ੍ਰਾਮ ਸਭਾ ਬੁਲਾਉਣਾ, ਕਿਉਂਕਿ ਉਹ ਇੰਚਾਰਜ ਬਣ ਗਏ panchayat ਦੇ ਕਾਨੂੰਨੀ ਤੌਰ ਤੇ। ਤੇ ਗ੍ਰਾਮ ਸਭਾ ਤੀਹ ਜੂਨ ਤੱਕ ਬੁਲਾ ਕੇ ਉਹਦੇ ਵਿੱਚ ਜਿਹੜਾ ਹੈ ਸਾਰੇ ਦਾ ਸਾਰਾ ਬਜਟ ਪਾਸ ਕਰਨਾ ਉਹ ਜ਼ਰੂਰੀ ਹੈ। ਉਹ ਮਨਰੇਗਾ ਦਾ ਵੀ ਉਹਦੇ ਵਿੱਚ ਹੀ ਤੈਅ ਕਰਨਾ, ਕਿਉਂਕਿ ਉਹ ਬਜਟ ਹੀ ਅੱਗੇ ਜਾਣਾ ਹੈ ਜਿਹਦੇ ਵਿੱਚੋਂ ਮਨਰੇਗਾ ਦਾ ਬਜਟ ਆਉਣਾ। panchayat ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ 'ਚ ਸਪਸ਼ਟ ਲਿਖਿਆ ਹੈ ਵੀ ਗ੍ਰਾਮ ਸਭਾ ਦਾ ਸੁਨੇਹਾ ਦੇਣਾ ਕਿਵੇਂ ਹੈ। ਉਹ ਸੁਨੇਹਾ ਇਸ ਗੱਲ ਨਾਲ ਤੇ ਨਿਰਭਰ ਨਹੀਂ ਕਰਦਾ ਵੀ ਉਹ ਸਰਪੰਚ ਸੁਨੇਹਾ ਦੇਗਾ ਜਾਂ ਕੋਈ ਹੋਰ ਅਧਿਕਾਰੀ ਦੇਗਾ, ਉਹ ਜਿਹਨੇ ਵੀ ਦੇਣਾ। ਇਸ ਕਰਕੇ ਮੈਂ ਕਿਸੇ ਦਾ ਨਾਮ ਨਹੀਂ ਲੈ ਰਿਹਾ, ਜਿਹਨੇ ਵੀ ਦੇਣਾ ਉਹ ਇਹ ਹੈ ਕਿ ਇੱਕ ਤਾਂ ਤੁਸੀਂ ਪਿੰਡ ਦੇ ਵਿੱਚ ਹੋਕਾ ਫਿਰਾਉਣਾ ਹੈ। ਚੌਕੀਦਾਰ ਹੁੰਦਾ, ਮਾਲ ਮਹਿਕਮੇ ਦਾ ਚੌਕੀਦਾਰ ਹਰੇਕ ਪਿੰਡ 'ਚ ਹੈ। ਉਹ ਚੌਕੀਦਾਰ ਨੂੰ ਕਹਿਣਾ ਵੀ ਤੂੰ ਹੋਕਾ ਫੇਰ ਦੇ ਵੀ ਫਲਾਣੇ ਦਿਨ ਫਲਾਣੀ ਥਾਂ ਦੇ ਉੱਤੇ ਗ੍ਰਾਮ ਸਭਾ ਹੋਏਗੀ ਤੇ ਉਹਦੇ 'ਚ ਆਹ ਮੁੱਦੇ ਹੋਣਗੇ। ਦੂਜਾ ਉਹਦੇ ਵਿੱਚ ਇਹ ਹੈ ਕਿ ਉਸ ਨੇ ਲਿਖ ਕੇ ਜਿੰਨੀ ਜਿੰਨੀ ਵੀ ਉੱਥੇ ਖਾਸ ਥਾਵਾਂ ਨੇ ਜਿੱਥੇ ਲੋਕ ਇਕੱਠੇ ਹੁੰਦੇ ਨੇ, ਪ੍ਰੋਮੀਨੈਂਟ ਪਲੇਸ ਜਿਹਨੂੰ ਕਹਿੰਦੇ ਨੇ, ਜਿਹੜੀਆਂ ਉਹ ਥਾਵਾਂ ਨੇ ਜਿੱਥੇ ਆਮ ਲੋਕ ਦੇਖਦੇ ਨੇ, ਪਹੁੰਚਦੇ ਨੇ, ਜਾਂਦੇ ਨੇ, ਤੇ ਉਹ ਜਿਹੜੇ ਸਥਾਨ ਨੇ ਉੱਥੇ ਉਹਦਾ ਲਿਖ ਕੇ ਲਾਉਣਾ। ਔਰ ਪੰਜਾਬ 'ਚ ਹੈ ਕਿਉਂਕਿ ਇਸ ਕਰਕੇ ਉਹ ਪੰਜਾਬੀ 'ਚ ਲਿਖ ਕੇ ਲਾਉਣਾ ਕਿ ਵੀ ਇਸ ਦਿਨ ਨੂੰ ਫਲਾਣੇ ਥਾਂ ਦੇ ਉੱਤੇ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਗ੍ਰਾਮ ਸਭਾ ਹੋਏਗੀ ਤੇ ਤੁਸੀਂ ਸਾਰੇ ਜਿਹੜੇ ਗ੍ਰਾਮ ਜਿਹੜੇ ਆਪਣਾ ਵੋਟਰ ਨੇ ਇਸ ਪਿੰਡ ਦੇ, ਉਹ ਸਾਰੇ ਉਹਦੇ ਮੈਂਬਰ ਨੇ, ਇਹ ਵੀ ਲਿਖਣਾ ਵਿੱਚ, ਤੇ ਉਹ ਉੱਥੇ ਹਾਜ਼ਰ ਹੋ ਜਾਣ ਤੇ ਆਹ ਅਸੀਂ ਏਜੰਡਾ ਹੋਏਗਾ। ਸੋ ਇਹ ਜੇ ਇਹ ਕਰਨਾ ਜਿਹੜਾ, ਇਹ ਉਸ ਅਧਿਕਾਰੀ ਦੀ ਡਿਊਟੀ ਹੁਣ ਜਿਹੜੀ ਪਹਿਲਾਂ ਸਰਪੰਚ ਦੀ ਹੁੰਦੀ ਸੀ। ਚਾਹੇ ਸਰਪੰਚ ਨਾ ਬੁਲਾਵੇ, ਚਾਹੇ ਜਿਹਦੇ ਕੋਲ ਚਾਰਜ ਆ ਉਹ ਨਾ ਬੁਲਾਵੇ, ਇਹ ਰਾਈਟ ਵੀ ਸੰਵਿਧਾਨ ਦੇ ਵਿੱਚ ਵੀ ਹੈ ਤੇ ਕਾਨੂੰਨ 'ਚ ਹੀ ਲਿਖਿਆ ਹੋਇਆ। ਪੰਜਾਬ panchayat ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ ਦੇ ਵਿੱਚ ਸਪਸ਼ਟ ਲਿਖਿਆ ਹੈ ਕਿ ਜੇ ਗ੍ਰਾਮ ਸਭਾ ਬੁਲਾਉਣੀ ਹੋਵੇ ਤੇ ਸਰਪੰਚ ਜਾਂ ਜਿਹੜਾ ਅਧਿਕਾਰੀ ਹੈ ਉਹਨੂੰ ਬੁਲਾਉਣ ਨਾਲ ਉਹ ਨਾ ਬੁਲਾ ਰਿਹਾ ਹੋਵੇ, ਤਾਂ ਪਿੰਡ ਦੇ ਵੀਹ ਪਰਸੈਂਟ ਵੋਟਰ, ਉਹ ਸੰਬੰਧਿਤ ਪਿੰਡ ਦੇ ਵੀਹ ਪਰਸੈਂਟ ਵੋਟਰ ਦਸਤਖਤ ਕਰਕੇ ਆਪਣਾ ਵੋਟਰ ਨੰਬਰ ਲਿਖ ਕੇ ਉਹ ਮੰਗ ਕਰ ਸਕਦੇ ਨੇ ਉਸ ਅਧਿਕਾਰੀ ਨੂੰ ਐਡਰੈਸ ਕਰਕੇ ਲੈਟਰ ਕਿ ਤੁਸੀਂ ਗ੍ਰਾਮ ਸਭਾ ਬੁਲਾਓ। ਜੇ ਉਹ ਨਹੀਂ ਬੁਲਾਉਂਦਾ ਤੀਹ ਦਿਨ ਦੇ ਵਿੱਚ, ਤਾਂ ਉਹ ਖੁਦ ਬੁਲਾ ਸਕਦਾ। ਉਹਦਾ ਜੇ ਜੂਨ 'ਚ ਗ੍ਰਾਮ ਸਭਾਵਾਂ ਹੁੰਦੀਆਂ ਨੇ, ਤਾਂ ਪੰਚਾਇਤੀ ਚੋਣਾਂ ਵੇਲੇ ਗ੍ਰਾਮ ਸਭਾਵਾਂ ਜਦ ਇਕੱਠੇ ਹੋ ਕੇ ਫੈਸਲਾ ਕਰਨਗੀਆਂ ਵੀ ਸਾਡਾ ਬਜਟ ਕਿਹੋ ਜਿਹਾ ਹੋਵੇ, ਸਾਡੇ ਮਨਰੇਗਾ ਦੇ ਕਾਰਡ ਕਿਵੇਂ ਬਣਨਗੇ, ਸਾਡੇ ਜਿਹੜੇ ਹੈਗੇ ਨੇ ਆਪਣੇ ਆਟਾ ਦਾਲ ਦੇ ਜਾਂ ਕੋਈ ਪੈਨਸ਼ਨਾਂ ਦੇ ਜਾਂ ਹੋਰ ਕੋਈ ਲਾਭਪਾਤਰੀ ਕਿਵੇਂ ਚੁਣੇ ਜਾਂਦੇ ਨੇ, ਹਰੇਕ ਗ੍ਰਾਮ ਸਭਾ 'ਚ ਫੈਸਲੇ ਹੋ ਸਕਦੇ ਨੇ। ਜਦੋਂ ਇਹ ਫੈਸਲੇ ਕਰਨਗੇ ਤਾਂ ਉਹਨਾਂ ਨੂੰ ਲੱਗੂ ਵੀ ਯਾਰ panchayat ਤਾਂ ਏਡੀ ਵੱਡੀ ਗੱਲ ਹੀ ਨਹੀਂ, panchayat ਦੇ ਬੰਦੇ ਉਹ ਹੋਣੇ ਚਾਹੀਦੇ ਨੇ। ਸੋ ਇਸ ਕਰਕੇ ਉਹ ਇਹ ਉੱਥੇ ਇਹ ਫੈਸਲੇ ਵੀ ਕਰ ਸਕਦੇ ਨੇ ਵੀ ਯਾਰ ਆਪਾਂ ਜਿਹੜਾ panchayat ਦੇ ਵਿੱਚ ਚੰਗੇ ਬੰਦੇ ਇਹੋ ਜਿਹੇ ਚੁਣੀਏ ਜਿਹੜੇ ਗ੍ਰਾਮ ਸਭਾ ਬੁਲਾਇਆ ਕਰਨ, ਵੀ ਪਹਿਲਾਂ ਕਿਉਂਕਿ ਹੋ ਨਹੀਂ ਰਹੀ, ਤੇ ਜਿਹੜੇ ਸਰਕਾਰ ਦੇ ਅਧਿਕਾਰੀਆਂ ਦੇ ਥੱਲੇ ਲੱਗਣ ਦੀ ਬਜਾਏ ਲੋਕਾਂ ਦੇ ਨਾਲ ਸਹਿਯੋਗ ਦੇ ਨਾਲ ਚੱਲਣ, ਇਹੋ ਜਿਹੇ ਫੈਸਲੇ ਕਰ ਸਕਦੇ ਨੇ। ਪਰ ਗ੍ਰਾਮ ਸਭਾ ਦਾ ਇਹ ਫੈਸਲਾ ਕਿ ਫਲਾਣੇ ਬੰਦੇ ਨੂੰ ਵੋਟ ਪਾਉਣੀ ਹੈ ਜਾਂ ਨਹੀਂ ਪਾਉਣੀ, ਇਹ ਕੋਈ ਅਧਿਕਾਰ ਨਹੀਂ ਹੈ। ਫਲਾਣਾ ਬੰਦਾ ਖੜਾ ਹੋਵੇ ਜਾਂ ਨਾ ਹੋਵੇ, ਇਹ ਵੀ ਗ੍ਰਾਮ ਸਭਾ ਨੂੰ ਕੋਈ ਅਧਿਕਾਰ ਨਹੀਂ ਹੈ। ਪੰਚਾਇਤਾਂ ਬਣਾਈਆਂ ਗਈਆਂ ਸੀ, ਇਹ ਕਿਸੇ ਸੰਕਲਪ ਚੋਂ ਨਿਕਲੀਆਂ ਨੇ। ਉਹ ਸੰਕਲਪ ਕੀ ਸੀ? ਸੰਕਲਪ ਸਾਡਾ ਪਹਿਲਾਂ ਇਹ ਸੀ, ਬੜੇ ਪੁਰਾਣੇ ਪੰਜ ਹਜ਼ਾਰ ਸਾਲ ਤੋਂ ਭਾਰਤ ਚੱਲ ਰਿਹਾ। ਜੇ ਤੁਸੀਂ ਹੜੱਪਾ ਮੋਹਿੰਜੋਦਾਰੋ ਦੀ ਸੱਭਿਅਤਾ ਵੀ ਦੇਖੋਗੇ ਤਾਂ ਵੀ ਉਦੋਂ ਬਾਅਦ ਜਿੰਨਾ ਸਾਲ ਚੱਲਦਾ ਰਿਹਾ, ਉਹਦੇ 'ਚ ਇਹ ਹੈ ਵੀ ਜਿੱਥੇ ਜਿੱਥੇ ਵੀ ਕੋਈ ਭਾਈਚਾਰਾ ਰਹਿੰਦਾ, ਉਹ ਆਪਦੇ ਭਾਈਚਾਰੇ ਦੇ ਕੁਝ ਬੰਦੇ ਟਿਕ ਲੈਂਦਾ ਸੀ, ਉਹਨਾਂ ਦਾ ਇੱਕ ਆਗੂ ਟਿਕ ਜਾਂਦਾ ਸੀ ਵੀ ਭਾਈ ਇਹ ਸਾਡੀ ਸਰੀਕੇ ਦੀ panchayat ਹੈ, ਇਹ ਸਾਡੇ ਫੈਸਲੇ ਕਰੂਗੀ, ਚਾਹੇ ਵਿਆਹ ਸ਼ਾਦੀਆਂ ਦੇ ਨੇ, ਹੋਰ ਦੇ ਨੇ, ਕੋਈ ਝਗੜੇ ਨੇ, ਉਹ ਨਿਬੇੜਦੇ ਸੀ ਆਪਸ ਵਿੱਚ। ਕਿੰਨੇ ਵਾਰੀ ਲੋਕਾਂ ਦੇ ਆਪਸ ਵਿੱਚ ਘਰੇਲੂ ਸਮੱਸਿਆਵਾਂ ਹੁੰਦੀਆਂ ਨੇ। ਉਹਦੇ ਵਿੱਚੋਂ ਇਹ ਨਿਕਲਿਆ ਵੀ ਹੁਣ ਇੱਕ ਭਾਈਚਾਰੇ ਦੀ ਇਕੱਲਾ ਨਹੀਂ ਰਹਿ ਗਿਆ, ਕਿਉਂਕਿ ਪਿੰਡ ਇਕੱਲੇ ਭਾਈਚਾਰੇ ਦੇ ਨਹੀਂ ਰਹੇ, ਹੁਣ ਤਾਂ ਪਿੰਡ ਕਈ ਤਰ੍ਹਾਂ ਦੇ ਉਹਦੇ 'ਚ ਲੋਕ ਵੱਸਦੇ ਨੇ, ਬਾਹਰੋਂ ਆ ਕੇ ਵੱਸ ਗਏ, ਹੋਰ ਹੋ ਗਏ। ਉਹਨਾਂ ਦੇ ਵਿੱਚੋਂ ਨਿਕਲਿਆ ਇਹ ਜਿਹੜਾ ਸੰਕਲਪ ਹੈ, ਉਹ panchayat ਦਾ ਸੰਕਲਪ ਹੈ। Panchayat ਜਿਹੜੀ ਸੀ ਅੱਗੇ ਕਿਸੇ ਜ਼ਮਾਨੇ 'ਚ panchayat ਦਾ ਸੰਕਲਪ ਵੀ ਜਿਹੜਾ ਨਿਕਲਿਆ ਸੀ, ਉਹ ਵੀ ਐਂ ਚੁਣੀ ਨਹੀਂ ਹੁੰਦੀ ਸੀ। ਉਦੋਂ ਇਹ ਹੁੰਦਾ ਸੀ ਕਿ ਜਦ ਕੋਈ ਮੁੱਦਾ ਆ ਗਿਆ, ਉਦੋਂ ਪਿੰਡ ਦਾ ਇਕੱਠ ਹੋਏਗਾ ਤੇ ਜਿਨ੍ਹਾਂ ਦੋਹਾਂ ਧਿਰਾਂ ਦੀ ਲੜਾਈ ਆ ਉਹ ਟਿਕ ਦੇਣਗੇ ਵੀ ਆਹ ਬੰਦਾ ਸਾਡਾ ਫੈਸਲਾ ਕਰ ਦੇ, ਜਿਨ੍ਹਾਂ ਦੀ ਦੋਹਾਂ ਧਿਰਾਂ ਦੀ ਸਹਿਮਤੀ ਹੋਵੇ, ਉਹਨੂੰ ਪੰਚ ਕਹਿੰਦੇ ਸੀ। ਪਰ ਮੁਨਸ਼ੀ ਪ੍ਰੇਮਚੰਦ ਦੀ ਕਹਾਣੀ ਹੈ ਅਲਗੂ ਚੌਧਰੀ ਦੇ ਜੁੰਮਨ ਸ਼ੇਖ, ਉਹਦਾ ਨਾਂ ਵਿਲੇਜ ਜੱਜ, ਪਿੰਡ ਦਾ ਪੰਚ, ਉਹ ਇੱਦਾਂ ਹੀ ਚੁਣੇ ਜਾਂਦੇ ਸੀ ਉਦੋਂ। ਆ ਹੁਣ ਮੁਨਸ਼ੀ ਪ੍ਰੇਮਚੰਦ ਤਾਂ ਤਾਜ਼ੀ ਗੱਲ ਹੈ, ਮਤਲਬ ਬਹੁਤੀ ਪੁਰਾਣੀ ਨਹੀਂ ਹੈ, ਉਦੋਂ ਤੱਕ ਵੀ ਐਂ ਚੁਣੇ ਜਾਂਦੇ ਸੀ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਤਾਂ ਜਦ ਦੇਸ਼ ਆਜ਼ਾਦ ਹੋਇਆ, ਉਹਦੀ ਕਾਨੂੰਨ ਬਣ ਗਿਆ panchayat ਦਾ। ਪੈਪਸੂ ਦਾ ਵੀ ਕਾਨੂੰਨ ਬਣਿਆ ਹੋਇਆ ਸੀ, ਪੰਜਾਬ ਦਾ ਵੀ ਬਣਿਆ ਹੋਇਆ ਸੀ, ਤੇ ਉਹਦੇ ਤਹਿਤ ਇਹ ਚੋਣਾਂ ਹੁੰਦੀਆਂ ਸੀ। ਇਕਵੰਜਾ ਚੋਣਾਂ ਹੋਈਆਂ, ਛਪੰਜਾ 'ਚ ਹੋਈਆਂ। ਛਪੰਜਾ ਤੋਂ ਬਾਅਦ ਪੰਜਾਬ ਨੇ ਕਰਤਾ ਵੀ ਤਾਂ ਤਿੰਨ ਸਾਲ ਬਾਅਦ ਕਰਾਇਆ ਕਰਾਂਗੇ, ਪਹਿਲਾਂ ਪੰਜ ਸਾਲ ਬਾਅਦ ਹੁੰਦੀ ਸੀ। ਮੇਰੇ ਆਪਦੇ ਪਿੰਡ 'ਚ ਅਸੀਂ ਹਿੱਸਾ ਵੀ ਲੈਂਦੇ ਰਹੇ ਹਾਂ। ਛਪੰਜਾ ਦੀ ਚੋਣ ਤੋਂ ਬਾਅਦ ਉਣਾਹਠ 'ਚ ਹੋਈ, ਉਣਾਹਠ ਤੋਂ ਬਾਅਦ ਬਾਹਠ 'ਚ ਹੋਈ। ਪਰ ਉਹਦੇ 'ਚ ਕਿਤੇ ਸ਼ਰਤ ਨਹੀਂ ਸੀ ਵੀ ਪੰਜ ਸਾਲ ਬਾਅਦ ਜਾਂ ਤਿੰਨ ਸਾਲ ਬਾਅਦ ਜ਼ਰੂਰ ਕਰਾਈ ਜਾਏਗੀ ਚੋਣ, panchayat ਭੰਗ ਹੋ ਜੂਗੀ। ਇਸ ਕਰਕੇ ਦਸ ਦਸ ਸਾਲ ਵੀ ਕੰਮ ਕਰਦੀਆਂ ਰਹੀਆਂ। ਜਿਹੜੀ ਚੋਣ ਬਾਹਠ ਦੇ ਵਿੱਚ ਹੋਈ, ਉਹ ਜਾ ਕੇ ਦੁਬਾਰਾ ਬਹੱਤਰ 'ਚ ਹੋਈ।
ਦਸ ਸਾਲ ਚੋਣ ਹੀ ਨਹੀਂ ਕਰਾਈ। ਸੋ ਪਰ ਹੁਣ ਜਿਹੜਾ ਪੰਜਾਬ panchayat ਐਕਟ ਉੱਨੀ ਸੌ ਚੁਰਾਨਵੇਂ ਬਣਿਆ, ਇੱਕ ਤਾਂ ਇਹਦੇ 'ਚ ਸੰਵਿਧਾਨਕ ਦਰਜਾ ਮਿਲ ਗਿਆ panchayat ਨੂੰ ਵੀ, ਗ੍ਰਾਮ ਸਭਾ ਨੂੰ ਵੀ। ਪਹਿਲਾਂ ਇਹ ਸੰਵਿਧਾਨਕ ਦਰਜਾ ਨਹੀਂ ਸੀ, ਕਾਨੂੰਨੀ ਦਰਜਾ ਸੀ। ਹੁਣ ਇਹ ਸੰਵਿਧਾਨਕ ਦਰਜਾ ਹੈ। ਸੰਵਿਧਾਨਕ ਦਰਜੇ ਦੇ ਨਾਲ ਹੀ ਪੰਜਾਬ panchayat ਕਾਨੂੰਨ ਉੱਨੀ ਸੌ ਚੁਰਾਨਵੇਂ ਬਣਿਆ ਜਦ, ਉਹਦੇ 'ਚ ਇਹਨੂੰ ਕਾਨੂੰਨੀ ਦਰਜਾ ਵੀ ਨਾਲ ਹੀ ਹੋ ਗਿਆ। ਹੁਣ ਇਹ ਕਾਨੂੰਨੀ ਵੀ ਨੇ, ਇਹ ਸੰਵਿਧਾਨਕ ਵੀ ਨੇ। ਇਸ ਕਰਕੇ ਇਹਨਾਂ ਪੰਚਾਇਤਾਂ ਦਾ ਜਿਹੜਾ ਕੰਮ ਹੈ ਗ੍ਰਾਮ ਸਭਾ ਦਾ, panchayat ਕਿਉਂਕਿ ਚੁਣੀ ਹੋ ਜਾਣੀ ਹੈ, panchayat ਚੁਣੇ ਜਾਂਦੇ ਪੰਜ, ਸੱਤ, ਨੌ, ਗਿਆਰਾਂ, ਤੇਰਾਂ ਤੱਕ ਮੈਂਬਰ ਹੋ ਸਕਦੇ ਨੇ, ਗਿਣਤੀ ਦੇ ਉੱਤੇ ਨਿਰਭਰ ਕਰਦਾ ਦੋ ਸੌ ਤੋਂ ਲੈ ਕੇ ਦਸ ਹਜ਼ਾਰ ਤੋਂ ਉੱਪਰ ਕਿੰਨੀ ਆਬਾਦੀ ਹੈ। ਆਬਾਦੀ 'ਤੇ ਜਿਹੜੀ panchayat ਦੇ ਮੈਂਬਰਾਂ ਦੀ ਗਿਣਤੀ ਹੈ, ਇਹ ਵੀ ਯਾਦ ਰੱਖਣ ਵਾਲੀ ਗੱਲ ਹੈ ਸਾਡੇ ਦਰਸ਼ਕਾਂ ਵਾਸਤੇ, ਮੈਂਬਰਾਂ ਦੀ ਗਿਣਤੀ ਆਬਾਦੀ 'ਤੇ ਨਿਰਭਰ ਹੈ, ਆਬਾਦੀ 'ਚ ਹਰੇਕ ਵਿਅਕਤੀ ਸ਼ਾਮਲ ਹੈ, ਪਰ ਜਿਹੜੀ ਗ੍ਰਾਮ ਸਭਾ ਹੈ ਉਹਦੇ ਸਿਰਫ ਜਿਹੜੇ ਵੋਟਰ ਨੇ ਉਹ ਸ਼ਾਮਲ ਨੇ। ਇਹ ਦੋ ਗੱਲਾਂ ਨੂੰ ਫਰਕ ਦੇਖਣਾ ਜ਼ਰੂਰੀ ਹੈ। ਸੋ ਜਿਹੜੀ ਗ੍ਰਾਮ ਸਭਾ ਹੈ ਉਹ ਤਾਂ ਪੱਕੀ ਬਾਡੀ ਹੈ, ਉਹ ਤਾਂ ਹਮੇਸ਼ਾ ਹੀ ਰਹੇਗੀ। ਜਿਹੜੀ panchayat ਹੈ ਉਹਦੀ ਚੋਣ ਜਿਹੜੀ ਹੈ ਉਹ ਕਾਨੂੰਨ ਦੇ ਤਹਿਤ ਚੋਣ ਹੋਣੀ ਹੈ। ਉਹ ਰਾਜ, ਹਰ ਇੱਕ ਰਾਜ ਦੇ ਵਿੱਚ ਇੱਕ ਚੋਣ ਅਧਿਕਾਰੀ ਬਣਾਏ ਹੋਏ ਨੇ, ਜਿਹਨੂੰ ਕਹਿੰਦੇ ਨੇ ਰਾਜ ਚੋਣ ਅਧਿਕਾਰੀ। ਉਹ ਰਾਜ ਚੋਣ ਅਧਿਕਾਰੀ ਉਹ ਤੈਅ ਕਰਦਾ, ਸੂਬਾ ਸਰਕਾਰ ਉਹਨੂੰ ਕਹਿੰਦੀ ਹੈ ਕਿ ਭਾਈ ਚੋਣਾਂ ਕਰਵਾ ਦਿਓ, ਉਹ ਫਿਰ ਸਾਰਾ ਪ੍ਰਬੰਧ ਕਰਦਾ। ਉਦੋਂ ਸੂਬਾ ਸਰਕਾਰ ਦੀ ਉਹਦੇ 'ਚ ਤਕਨੀਕੀ ਤੌਰ 'ਤੇ, ਕਾਨੂੰਨੀ ਤੌਰ 'ਤੇ ਕੋਈ ਦਖਲਅੰਦਾਜ਼ੀ ਨਹੀਂ ਹੁੰਦੀ। ਗ੍ਰਾਮ ਸਭਾ ਉਹਨਾਂ ਚੋਣਾਂ ਦੇ ਵਿੱਚ, ਗ੍ਰਾਮ ਸਭਾ ਜੇ ਦੁਬਾਰਾ ਉਦੋਂ ਵੀ ਹੋ ਸਕਦੀ ਹੈ, ਚੋਣਾਂ ਹੁੰਦੇ ਵੀ ਹੋ ਸਕਦੀ, ਪਰ ਗ੍ਰਾਮ ਸਭਾ ਚੋਣਾਂ 'ਚ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦੀ। ਕਿ ਪਿੰਡ ਦੇ ਵਿੱਚ ਭਾਵੇਂ ਗ੍ਰਾਮ ਸਭਾ ਦਾ ਕੋਈ ਕਾਨੂੰਨੀ ਜਾਂ ਸੰਵਿਧਾਨਕ ਵਜੂਦ ਨਹੀਂ ਸੀ, ਪਰ ਪਿੰਡ ਪਿੰਡ ਦਾ ਜਿਹੜਾ ਇਕੱਠ ਸੀ ਉਹਦੀ ਬੜੀ ਵੱਡੀ ਪਵਿੱਤਰਤਾ ਮੰਨੀ ਜਾਂਦੀ ਸੀ। ਮੈਂ ਦੂਜੀ ਤੀਜੀ ਚ ਪੜ੍ਹਦੇ ਹੋਏ ਵੀ ਦੇਖਿਆ ਵੀ ਜਦ ਪਿੰਡ 'ਚ ਕੋਈ ਵੱਡਾ ਮਸਲਾ ਹੁੰਦਾ ਉਦੋਂ ਸ਼ਾਮ ਨੂੰ ਹੋਕਾ ਆ ਜਾਂਦਾ, ਲੈ ਭਾਈ ਕੱਲ੍ਹ ਨੂੰ ਪਿੰਡ ਦਾ ਇਕੱਠ ਹੋਏਗਾ। ਉਹਨੂੰ ਗ੍ਰਾਮ ਸਭਾ ਨਹੀਂ ਕਹਿੰਦੇ ਸੀ, ਪਿੰਡ ਦਾ ਇਕੱਠ ਹੋਏਗਾ, panchayat ਨੇ ਕਿਹਾ ਤੇ ਫਲਾਣਾ ਮਸਲਾ ਵਿਚਾਰਿਆ ਜਾਏਗਾ। ਇਹ ਹਮੇਸ਼ਾ ਹੁੰਦੇ ਰਹੇ ਨੇ। ਉਹਦਾ ਮੈਂ ਇੱਕ ਹੋਰ ਤਜਰਬਾ ਦੱਸ ਦਿੰਦਾ। ਅਸੀਂ ਉੱਨੀ ਸੌ ਬਹੱਤਰ ਦੇ ਵਿੱਚ ਚੋਣ ਹੋ ਗਈ, ਬਾਹਠ ਤੋਂ ਬਾਅਦ ਹੋਈ ਨਹੀਂ ਚੋਣ ਪੰਜਾਬ 'ਚ। ਜਦ ਬਹੱਤਰ ਚੋਣ ਹੋ ਗਈ, ਉੱਥੇ ਸਾਡੇ ਪਿੰਡ ਦਾ ਇੱਕ ਸਰਪੰਚ ਖੜ੍ਹਾ ਕਰਿਆ। ਉਸ ਅਸੀਂ ਕਿਹਾ, ਉਹ ਕਹਿੰਦੇ ਵੀ ਇਹ ਅਸੀਂ ਕਿ ਚੱਲੇ ਪੜ੍ਹਿਆ ਲਿਖਿਆ ਨੌਜਵਾਨ ਸਭਾ ਸੀ ਸਾਡੀ, ਵੀ ਇਹਨੂੰ ਬਣਾ ਦਿਓ, ਇਹਨੂੰ ਖੜ੍ਹਾ ਕਰ ਦਿਓ। ਉਹ ਸੈਂਤੀ ਵੋਟਾਂ 'ਤੇ ਜਿੱਤ ਗਿਆ। ਦੂਜੇ ਪਾਸੇ ਵੀ ਬੜੀ ਵੱਡੀ ਪਾਰਟੀ ਖੜ੍ਹੀ ਸੀ, ਪਰ ਉਹਨੇ ਮੁੜ ਕੇ ਜਿਹੜੇ ਕੰਮ ਕਰਨੇ ਸੀ ਉਹ ਕਰੇ ਨਹੀਂ। ਜਿਹੜੇ ਅਸੀਂ ਕਿਹਾ ਸਕੂਲ ਦੀ ਚਾਰ ਦੀਵਾਰੀ ਬਣਾਉਣਗੇ ਜੀ, ਇੱਥੇ ਆਹ ਦਲਿਤਾਂ ਦੇ ਵਿਹੜੇ ਦੇ ਵਿੱਚ ਲਾਈਟ ਨਹੀਂ ਲੱਗੀ ਹੋਈ, ਸਟਰੀਟ ਲਾਈਟ ਉਹ ਲਾਈ ਜਾਏਗੀ, ਗਲੀਆਂ ਨਾਲੀਆਂ, ਇਸ ਤਰ੍ਹਾਂ ਦੇ ਅਸੀਂ ਵਾਅਦੇ ਕਰੇ ਸੀ। ਜਦੋਂ ਉਹਨੇ ਨਹੀਂ ਕਰੇ ਤੇ ਅਸੀਂ ਫੈਸਲਾ ਕਰਿਆ ਵੀ ਸਕੂਲ ਦੀ ਚਾਰ ਦੀਵਾਰੀ ਪਹਿਲਾਂ ਅਸੀਂ ਬਣਾਉਣੀ, ਬਿਜਲੀ ਅਸੀਂ ਚਲਾਵਾਂਗੇ। ਉਹਦੇ ਵਿੱਚ ਅਸੀਂ ਲੋਕਾਂ ਤੋਂ ਪੈਸੇ ਵੀ ਇਕੱਠੇ ਕਰਕੇ ਤੇ ਅਸੀਂ ਫਿਰ ਉਹ ਵਿਰੋਧੀਆਂ ਨੇ ਰੌਲਾ ਪਾਉਣਾ ਜਾਂ ਸ਼ੁਰੂ ਕਰਿਆ ਵੀ ਇਹ ਤਾਂ ਗੜਬੜ ਕਰਨਗੇ, ਫਲਾਣਾ ਇਹ ਹੋ ਜੂ, ਉਹ ਹੋ ਜੂ। ਅਸੀਂ ਪਿੰਡ ਦਾ ਇਕੱਠ ਕਰਿਆ, ਅਸੀਂ ਹੋਕਾ ਦਵਾਤਾ ਵੀ ਭਾਈ ਉੱਥੇ ਇਕੱਠ ਹੋਊਗਾ ਫਲਾਣੀ ਪੱਤੀ ਤੇ ਆਹ ਗੱਲ ਹੈ, ਐਂ ਵਿਚਾਰਾਂਗੇ। ਪੂਰਾ ਇਕੱਠ ਹੋ ਗਿਆ ਸਾਰਾ। ਹਮੇਸ਼ਾ ਉਦੋਂ ਮੈਂ ਪਿੰਡ ਦੇ ਵਿੱਚ ਇੱਕ ਵਾਰੀ ਨਹੀਂ, ਇਹ ਤਾਂ ਅਸੀਂ ਆਪ ਕਰਿਆ ਦੱਸਦਾ ਮੈਂ, ਮੈਂ ਕਿੰਨੇ ਹੀ ਪਿੰਡਾਂ 'ਚ ਇਕੱਠ ਹੁੰਦਾ ਸੀ, ਇਕੱਠ ਦੇ ਵਿੱਚ ਇਹ ਵੱਡਾ ਮਸਲਾ ਆ ਜਾਂਦਾ ਸੀ ਤੇ ਉੱਥੇ ਜੋ ਫੈਸਲਾ ਹੋ ਜਾਂਦਾ, ਹਰੇਕ ਨੂੰ ਖੁੱਲ੍ਹ ਹੁੰਦੀ ਸੀ ਬੋਲਣ ਦੀ। ਉੱਥੇ ਮੈਂ ਦੇਖਿਆ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਪਿੰਡ 'ਚ ਕਈ ਵਾਰ ਕੋਈ ਪੁੱਛਦਾ ਨਹੀਂ ਹੁੰਦਾ ਸੀ, ਉਹ ਖੜ੍ਹੇ ਹੋ ਕੇ ਕਹਿੰਦੇ ਯਾਰ ਤੁਸੀਂ ਤਾਂ ਐਂ ਕਰ ਰਹੇ ਹੋ। ਸੋ ਉੱਥੇ ਕੋਈ ਇੰਨੀ ਗੱਲ ਨਹੀਂ ਸੀ, ਬੜੇ ਇੱਜ਼ਤ ਮਾਨ ਨਾਲ ਗੱਲ ਹੁੰਦੀ ਸੀ।
ਤੇ ਉੱਥੇ ਭਾਈ ਭਤੀਜਾਵਾਦ ਵੀ ਨਹੀਂ ਹੁੰਦਾ ਸੀ। ਉਹਦਾ ਕਾਰਨ ਇਹ ਹੈ ਵੀ ਇੱਕ ਸਾਡੇ panchayat ਮੈਂਬਰ ਸੀ ਜਿਹੜਾ, ਉਹਦਾ ਮੁੰਡਾ ਸਾਡਾ ਪ੍ਰਧਾਨ ਸੀ ਗ੍ਰਾਮ ਸਭਾ ਉਹਦਾ, ਨੌਜਵਾਨ ਸਭਾ ਦਾ, ਤੇ ਉਹ ਸਾਡੇ ਉਲਟ ਸੀਗੀ panchayat ਤਾਂ। ਇਕੱਠ ਦੇ ਵਿੱਚ ਉਹਨੇ ਆਖਿਆ, ਆਹ ਦੇਖੋ, ਆਹ ਮੇਰੇ ਬਾਪੂ ਜੀ, ਅਸੀਂ ਇਕੱਠੇ ਰੋਟੀ ਖਾਂਦੇ ਹਾਂ, ਇੱਕੋ ਮੰਜੇ 'ਤੇ ਬਹਿੰਦੇ ਹਾਂ, ਮੈਂ ਐਮ ਏ ਬੀਐਡ ਕਰੀ ਹੋਈ ਆ, ਮਾਸਟਰ ਮੈਂ ਲੱਗਿਆ ਹੋਇਆ, ਪਰ ਕਹਿੰਦਾ ਇਹ ਮੈਨੂੰ ਤਾਂ ਸਮਝਾ ਨਹੀਂ ਸਕੇ, ਤੁਹਾਨੂੰ ਗੁੰਮਰਾਹ ਕਰ ਰਹੇ ਨੇ। ਇਹ ਇਕੱਠ 'ਚ ਗੱਲ ਹੋ ਜਾਂਦੀ ਸੀ ਜੀ, ਐ ਨਹੀਂ ਸੀ ਵੀ ਕੋਈ ਬੰਦਾ ਝੱਲੀ ਢੱਕੀ ਰੱਖਦਾ, ਬਈ ਇੱਜ਼ਤਮਾਨ ਪੂਰਾ ਬਾਪੂ ਜੀ ਕਹਿ ਕੇ ਗੱਲ ਕਰਦਾ। ਸੋ ਇਸ ਕਰਕੇ ਉਦੋਂ ਇਕੱਠ ਇਹ ਸੀ, ਉਦੋਂ ਬਹੁਤੇ ਜ਼ਿਆਦਾ ਜਿਹੜੇ ਮਸਲੇ ਸੀ, ਉਦੋਂ ਭਾਈਚਾਰਕ ਤੌਰ 'ਤੇ ਪੰਚਾਇਤਾਂ ਜ਼ਿਆਦਾ ਹੱਲ ਕਰਦੀਆਂ ਸੀ। ਉਹਨਾਂ ਕੋਲ ਤਾਕਤਾਂ ਵੀ ਸੀਗੀਆਂ, ਇਹਦੇ ਬਾਵਜੂਦ ਉਹ ਥਾਣਿਆਂ ਕਚਹਿਰੀਆਂ 'ਚ ਘੱਟ ਜਾਂਦੇ ਸੀ ਲੋਕ, ਉੱਥੇ ਹੀ ਨਿਪਟਾ ਦਿੰਦੇ ਸੀ। ਜਿਹੜੇ ਮਾਮੂਲੀ ਝਗੜੇ ਹੁੰਦੇ ਉਹ ਤਾਂ ਉੱਥੇ ਹੀ ਨਿਪਟ ਜਾਂਦੇ। ਈਵਨ ਜ਼ਮੀਨਾਂ ਦੀ ਵੰਡ ਦਾ ਜਿਹੜਾ ਝਗੜਾ ਹੁੰਦਾ, ਘਰੇਲੂ ਵੰਡ ਦਾ ਝਗੜਾ ਹੁੰਦਾ, ਉਹ ਵੀ ਪੰਚਾਇਤਾਂ ਨਿਪਟਾ ਦਿੰਦੀਆਂ ਸੀ। ਵੰਡ ਦੇ ਉੱਤੇ ਕੀ ਆ, ਉਹਨੂੰ ਪਟਵਾਰੀ ਨੂੰ ਕਹਿੰਦੇ ਚੱਲ ਗਰੀਬ ਚੱਕ ਯਾਰ, ਇਹਨੂੰ ਮਿਣੋ, ਬਸ ਮਿਣਨ ਦਾ ਹੀ ਝਗੜਾ ਹੁੰਦਾ। ਮਿਣਨ ਦਾ ਉਹ ਦੋਹਾਂ ਧਿਰਾਂ ਦੇ ਸਾਹਮਣੇ ਕਰਤਾ, ਜੇ ਲੋਕਾਂ ਦੇ ਸਾਹਮਣੇ ਹੋ ਗਿਆ ਫਿਰ ਮਾਲ ਮਹਿਕਮਾ ਵੀ ਕੁਛ ਨਹੀਂ ਕਹਿ ਸਕਦਾ, ਉਹ ਕਹਿੰਦੇ ਜੀ ਇਹ ਦੋਹਾਂ ਦਾ ਸਹਿਮਤੀ ਨਾਲ ਹੋਇਆ। ਸੋ ਇਸ ਕਰਕੇ ਉਦੋਂ ਜਿਹੜੀਆਂ ਪੰਚਾਇਤਾਂ ਸੀ, ਪਹੀਆਂ ਠੀਕ ਕਰਤੀਆਂ, ਪੁਲੀਆਂ ਬਣਵਾਤੀਆਂ, ਆਂਗਣਵਾੜੀ ਸੈਂਟਰ ਠੀਕ ਕਰਤੇ, ਉੱਥੇ ਏ ਐਨ ਐਮ ਸੈਂਟਰ ਹੁੰਦਾ ਸਾਡੇ ਪਿੰਡ 'ਚ, ਉਹਦਾ ਧਿਆਨ ਕਰਨਾ, ਉੱਥੇ ਆਰਟੀਫਿਸ਼ਲ ਇੰਟੈਲੀਜੈਂਸ ਜਿਹੜਾ ਪਸ਼ੂਆਂ ਦੇ ਮਤਲਬ ਦੁਧਾਰੂ ਪਸ਼ੂਆਂ ਵਾਸਤੇ ਇਨਸੈਮੀਨੇਸ਼ਨ ਸੈਂਟਰ, ਉਹਦਾ ਠੀਕ ਕਰਨਾ ਆਮ ਹੀ ਕੰਮ ਸੀਗੇ। ਸਕੂਲ 'ਚ ਕੋਈ ਪ੍ਰੋਬਲਮ ਆ ਗਈ, ਉਹਦਾ ਹੱਲ ਕਰਨਾ, ਇਹ ਪਿੰਡ ਦੀਆਂ ਪੰਚਾਇਤਾਂ ਆਮ ਹੀ ਕਰਦੀਆਂ ਸੀ। ਅਤੇ ਜੇ ਕੋਈ ਸਾਂਝੀ ਕੋਈ ਚੀਜ਼ ਆਉਂਦੀ ਸੀ, ਉਹਦੀ panchayat ਵੰਡ ਕਰਦੀ ਸੀ, ਆਮ ਲੋਕ ਵੰਡ ਕਰਦੇ ਸੀ, ਸਰਕਾਰੀ ਮਹਿਕਮਾ ਨਹੀਂ ਕਰਦਾ ਸੀ। ਹੁਣ ਉਲਟਾ ਹੋ ਗਿਆ। ਜਿਹੜਾ ਤੁਸੀਂ ਸਵਾਲ ਹੈ ਤੁਹਾਡਾ, ਉਹਦੇ 'ਚ ਇਹ ਹੈ ਵੀ ਹੁਣ ਸਰਪੰਚ ਹੈ ਜਿਹੜਾ, ਉਹ panchayat ਦੀ ਨਹੀਂ ਸੁਣਦਾ। ਪਹਿਲੀ ਗੱਲ ਤਾਂ ਉਹ ਬੁਲਾਉਂਦਾ ਹੀ ਨਹੀਂ, ਕਈ ਵਾਰ ਮੀਟਿੰਗ ਕਾਗਜ਼ਾਂ 'ਚ ਹੀ ਬੁਲਾਉਂਦਾ। ਫਿਰ ਜਿਹੜੀ ਸਾਰੀ panchayat ਉਹ ਗ੍ਰਾਮ ਸਭਾ ਦੀ ਨਹੀਂ ਸੁਣਦੀ, ਲੋਕਾਂ ਦੀ ਨਹੀਂ ਸੁਣਦੀ। ਹੁਣ ਸਾਰਾ ਫੈਸਲਾ ਕਰਦਾ ਸੈਕਟਰੀ। ਉਦੋਂ ਸੈਕਟਰੀ ਇਹ ਕੰਮ ਨਹੀਂ ਕਰ। ਮੈਂ ਸਾਡੇ ਪਿੰਡ 'ਚ ਗ੍ਰਾਮ ਸਭਾ ਗ੍ਰਾਮ ਸੇਵਕ ਆਉਂਦੇ ਸੀ, ਸੈਕਟਰੀ ਆਉਂਦੇ ਸੀਗੇ, ਬੀ ਡੀ ਓ ਖੁਦ ਕਿੰਨੇ ਵਾਰੀ ਆਉਂਦੇ ਸੀ, ਐਸ ਸੀ ਪੀ ਓ ਆਉਂਦੇ ਸੀ, ਜਿਹਨੂੰ ਕਹਿੰਦੇ ਨੇ social education officer, panchayat officer, ਇੱਕ ਪੀ ਓ ਹੁੰਦੇ ਨੇ panchayat ਅਫਸਰ, ਉਹ ਆਉਂਦੇ ਸੀ, ਉਹਦਾ ਜੇ ਈ ਵਗੈਰਾ ਨਹੀਂ ਹੁੰਦੇ ਸੀ। ਪਰ ਮੈਂ ਦੇਖਿਆ ਕਿ ਪਿੰਡ ਦੇ ਲੋਕਾਂ ਦੇ ਇਕੱਠ 'ਚ ਉਹ ਦਖਲਅੰਦਾਜ਼ੀ ਨਹੀਂ ਕਰਦੇ ਸੀ ਜਿਹੜੇ ਫੈਸਲੇ ਹੋਏ ਨੇ। ਹੁਣ ਉਲਟਾ ਗੱਲ ਹੋ ਗਈ, ਹੁਣ ਸੈਕਟਰੀ ਜੋ ਚਾਹੁੰਦਾ ਉਹ ਲਿਖਦਾ। ਇੱਕ ਛੋਟੀ ਜਿਹੀ ਮੈਂ ਉਦਾਹਰਨ ਦੇ ਦਿੰਦਾ। ਥੋੜ੍ਹਾ ਥੋੜ੍ਹਾ ਇਹ ਬਹੱਤਰ 'ਚ ਨਿਰਭਰ ਹੋਣ ਲੱਗੇ ਸੀ। ਅਸੀਂ ਗੁਰਦੁਆਰੇ ਵਿੱਚੋਂ ਪੰਜ ਸੌ ਰੁਪਈਆ ਸਕੂਲ ਵਾਸਤੇ ਦਿੱਤਾ ਸੀ, ਉਹਦੀ ਰਸੀਦ ਨਹੀਂ ਦੇ ਰਹੇ ਸੀ। ਉਦੋਂ ਪੰਜ ਸੌ ਰੁਪਏ ਦੀ ਬਹੁਤ ਵੱਡੀ ਕੀਮਤ ਸੀਗੀ, ਅੱਜ ਤਾਂ ਦੇਖਣ ਨੂੰ ਲੱਗਦਾ ਵੀ ਕਿਆ ਪੰਜ ਸੌ ਰੁਪਏ। ਅਤੇ ਉਹ ਮੈਂ ਕਿਹਾ ਸੰਤਾਂ ਨੂੰ, ਮੈਂ ਕਿਹਾ ਜੀ ਕੋਈ ਨਹੀਂ ਆਪਾਂ ਲੈ ਆਉਣਾ, ਮੈਂ ਲਿਆਉਣਾ ਰਸੀਦ। ਮੈਂ ਗਿਆ ਅਤੇ ਸਰਪੰਚ ਦਸਵੀਂ ਪਾਸ ਸੀਗੇ, ਆਪ ਸਿਆਣੇ ਸੀਗੇ, ਅਤੇ ਮੈਨੂੰ ਕਹਿੰਦੇ ਡਾਕਟਰ ਸਾਹਿਬ ਉਹ ਨਾ ਸਾਡਾ ਸੈਕਟਰੀ ਨਹੀਂ ਆਇਆ। ਮੈਂ ਕਿਹਾ ਜੀ ਸੈਕਟਰੀ ਨੇ ਕੀ ਕਰਨਾ, ਇਹ ਤਾਂ ਪਰਚੀ ਦੇ ਉੱਤੇ ਲਿਖਣਾ ਵੀ ਪੰਜ ਸੌ ਰੁਪਇਆ ਗੁਰਦੁਆਰੇ ਤੋਂ ਅਸੀਂ ਇਸ ਕੰਮ ਵਾਸਤੇ ਲਿਆ, ਆਹ ਡੇਟ ਹੈ। ਹੈਂ ਤੁਸੀਂ, ਮੈਂ ਕਿਹਾ ਪੜ੍ਹੇ ਲਿਖੇ ਤੁਸੀਂ ਲਿਖ ਦਿਓ, ਨਹੀਂ ਮੈਂ ਲਿਖ ਦਿੰਦਾ, ਦਸ ਕੁ ਤੁਸੀਂ ਕਰ ਦਿਓ। ਮੈਂ ਉੱਥੋਂ ਉਹਦੀ ਰਸੀਦ ਲੈ ਆਇਆ। ਮਤਲਬ ਇੰਨੀ ਕੁ ਲੋਕਾਂ 'ਚ ਆਪਸ ਵਿੱਚ ਸੀਗੀ ਵੀ ਇੱਕ ਤਾਂ ਦਲੀਲ ਨੂੰ ਸੁਣਦੇ ਸੀਗੇ, ਜੇ ਬਹਾਨਾ ਵੀ ਹੁੰਦਾ ਉਹ ਤੋਂ ਪਿੱਛੇ ਹਟ ਜਾਂਦੇ ਸੀ। ਅਤੇ ਪਰ ਹੁਣ ਜਿਹੜੇ ਸਰਪੰਚ ਜਿਹੜੇ ਸ਼ਰੀਫ ਵੀ, ਉਹ ਸਰਪੰਚ ਬੜੇ ਆਪਦੇ ਆਪ ਨੂੰ ਕਹਾਉਂਦੇ ਸੀਗੇ, ਤਾਂ ਵੀ ਇਹ ਮੰਨਦੇ ਸੀ। ਜਿਹੜੇ ਹੁਣ ਵਾਲੇ ਨੇ ਉਹ ਜਿਹੜਾ ਮਰਜ਼ੀ ਬਣ ਜਾਏ, ਉਹ ਕਹਿੰਦਾ ਹੁਣ ਉਹ ਸੈਕਟਰੀ ਜੋ ਕਹੇ ਉਹ ਕਰੇਗਾ, ਲੋਕਾਂ ਦੀ ਨਹੀਂ ਸੁਣਦਾ, ਉਹ ਆਪਦੇ panchayat ਮੈਂਬਰਾਂ ਦੀ ਨਹੀਂ ਸੁਣਦਾ। ਦੂਜਾ ਫਰਕ ਇਹ ਹੋ ਗਿਆ, ਉਦੋਂ ਸਰਪੰਚਾਂ ਨੂੰ ਗਿਆਨ ਜ਼ਿਆਦਾ ਸੀ, ਲੋਕ ਕਹਿਣਗੇ ਹੈਂ ਮੈਂ ਜਿਹੜੇ ਸਰਪੰਚ ਦੀ ਗੱਲ ਕਰਦਾ, ਮੈਂ ਕਿਹਾ ਜੀ ਫਿਰ ਉੱਥੇ ਸ਼ਾਇਦ ਮੈਨੂੰ ਕਹਿੰਦਾ, ਕਹਿਣ ਲੱਗੇ ਡਾਕਟਰ ਸਾਹਿਬ ਇਹ ਸੈਸ਼ਨਜ਼ ਕੋਰਟ ਹੁੰਦੀ ਹੈ। ਉਹਨਾਂ ਨੂੰ ਪਤਾ ਸੀ ਸੈਸ਼ਨਜ਼ ਕੋਰਟ ਕਹਿੰਦੇ ਨੇ। ਸੋ ਉਹ ਉਦੋਂ ਵੀਡੀਓ ਬਾਰੇ ਉਹਨਾਂ ਨੂੰ ਬੜਾ ਗਿਆਨ ਸੀ। ਇਹ ਆਮ ਇਨਸਾਫ ਵੀ ਜ਼ਿਆਦਾ ਕਰਦੇ ਸੀ, ਜਿਹੜੇ ਬੰਦਿਆਂ ਨੇ ਕਤਲ ਕੁਤਲ ਵੀ ਕਰੇ ਹੁੰਦੇ ਉਹ ਵੀ ਜ਼ਿਆਦਾ ਇਨਸਾਫ ਦੀ ਗੱਲ ਕਰਦੇ ਸੀ। ਹੁਣ ਉਹ ਗੱਲ ਕਿਤੇ ਨਾ ਕਿਤੇ ਗਾਇਬ ਹੋ ਗਈ। ਹੁਣ ਸਾਰਾ ਕੁਝ ਅਸੀਂ ਸਰਕਾਰੀ ਤੰਤਰ ਤੇ ਨਿਰਭਰ ਕਰਨ ਲੱਗ ਗਏ। ਨਹੀਂ ਦੇਖੋ, ਇਹ ਤਾਂ ਇਹ ਹੈ ਵੀ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ ਬਾਬੇ ਨੇ ਕਿਹਾ, ਇਹਨਾਂ ਦੇ ਮਨ 'ਚ ਹੋਰ ਹੈ, ਮੂੰਹ 'ਚ ਹੋਰ ਹੈ। ਇਹ ਤਾਂ ਕਹਿੰਦੇ ਵੀ ਅਸੀਂ ਕਰਾਵਾਂਗੇ, ਇਹਨਾਂ ਦੇ ਤਾਂ ਇਹਨਾਂ ਦੇ ਕੁਲਦੀਪ ਧਾਲੀਵਾਲ ਜਦ panchayat ਵਿੱਚ ਉਹ ਵੀ ਕਹਿੰਦੇ ਗ੍ਰਾਮ ਸਭਾ ਹੋਊਗੀ, ਕਿੱਥੇ ਹੋਈ ਆ ਦੱਸ ਤਾਂ ਦੇਣ ਨਾ, ਵਿਆਹ ਹੋਈਆਂ ਨੇ ਜਾਂ ਦੇਖ ਲਓ ਜਿਹਨੇ ਦੇਖਣੀਆਂ ਨੇ। ਸੋ ਇਹਨਾਂ ਨੂੰ ਪਹਿਲੀ ਗੱਲ ਤਾਂ ਇਹ ਹੈ, ਮੈਂ ਮੈਂ ਮਤਲਬ ਬੜੇ ਅਧੀਨਗੀ ਨਾਲ ਇਹ ਕਹਿਣਾ, ਨਰਮਾਈ ਨਾਲ, ਵੀ ਇਹਨਾਂ ਦੇ ਜਿੰਨੇ ਇਕਾਨਵੇਂ ਰਹਿ ਗਏ ਹੁਣ, ਤੇ ਹੁਣ ਤਾਂ ਨੱਬੇ ਰਹਿ ਗਏ, ਇੱਕ ਨੇ ਹੋਰ ਨੇ ਰਿਜ਼ਾਈਨ ਕਰਤਾ ਜਿਹੜੇ ਜਿੱਤ ਗਏ ਉੱਥੋਂ ਸੰਗਰੂਰ ਤੋਂ ਬਰਨਾਲੇ ਦੇ। ਤੇ ਇਹ ਨੱਬਿਆਂ ਦੇ ਵਿੱਚੋਂ ਜੇ ਸੱਠਾਂ ਨੂੰ ਇਹ ਪਤਾ ਹੋਵੇ ਵੀ ਪੰਜਾਬ panchayat ਐਕਟ ਹੈ ਕੀ, ਤਾਂ ਆਪਾਂ ਮੰਨ ਲਾਂਗੇ ਵੀ ਇਹ ਗ੍ਰਾਮ ਸਭਾਵਾਂ ਕਰਾ ਲੈਣਗੇ। ਇਹਨਾਂ ਦਾ ਆਪ ਨਹੀਂ ਪੜ੍ਹਦੇ ਕਾਨੂੰਨ, ਨਾ ਇਹਨਾਂ ਨੇ ਕਾਨੂੰਨ ਪੜ੍ਹਨਾ, ਨਾ ਇਹਨਾਂ ਨੇ ਕਾਨੂੰਨ ਪੁੱਛਣਾ, ਨਾ ਇਹਨਾਂ ਨੇ ਲਾਗੂ ਕਰਨਾ। ਜ਼ਰੂਰੀ ਨਹੀਂ ਹੁੰਦਾ ਵੀ ਬੰਦੇ ਨੂੰ ਪੜ੍ਹਨਾ ਆਉਂਦਾ ਹੋਵੇ। ਮਹਾਰਾਜਾ ਰਣਜੀਤ ਸਿੰਘ ਅਨਪੜ੍ਹ ਸੀ, ਰਾਜਾ ਅਕਬਰ ਵੀ ਅਨਪੜ੍ਹ ਸੀਗਾ, ਗਿਆਨੀ ਜੈਲ ਸਿੰਘ ਸਿਰਫ ਅੱਠਵੀਂ ਕੁ ਪਾਸ ਹੀ ਸੀਗੇ, ਪਰ ਕਾਨੂੰਨ ਉਹਨਾਂ ਨੂੰ ਲਾਗੂ ਕਰਵਾਉਣਾ ਆਉਂਦਾ ਸੀ। ਇਹਨਾਂ ਨੂੰ ਲਾਗੂ ਵੀ ਨਹੀਂ ਕਰਵਾਉਣਾ ਆਉਂਦਾ ਜੇ ਪੜ੍ਹੇ ਲਿਖੇ ਵੀ, ਇਹਨਾਂ ਕੋਲ ਜ਼ਿਆਦਾ ਪੜ੍ਹੇ ਲਿਖੇ ਨੇ ਹੁਣ, ਪਰ ਕਾਨੂੰਨ ਨਹੀਂ ਲਾਗੂ, ਨਾ ਇਹਨਾਂ ਦੀ ਮਨਸ਼ਾ ਹੈ। ਸੋ ਜਦ ਤੁਹਾਡੀ ਮਨਸ਼ਾ ਵੀ ਨਾ ਹੋਵੇ ਤੇ ਤੁਹਾਨੂੰ ਗਿਆਨ ਵੀ ਨਾ ਹੋਵੇ, ਫਿਰ ਤਾਂ ਗੱਲ ਹੀ ਖਤਮ ਹੋ ਜਾਂਦੀ ਹੈ। ਉਹ ਪੰਜਾਬੀ 'ਚ ਕਹਿੰਦੇ ਜਦ ਤੁਹਾਡੇ ਮਨ ਦੇ ਵਿੱਚ ਹੀ ਹੋਰ ਹੈ ਤੇ ਫਿਰ ਤੁਸੀਂ ਜੋ ਮਰਜ਼ੀ ਕਰੋਗੇ। ਸੋ ਇਹ ਕਹਿਣਾ ਇਹਨਾਂ ਦਾ ਕਿ ਅਸੀਂ ਗ੍ਰਾਮ ਸਭਾਵਾਂ ਕਰਾਵਾਂਗੇ, ਅਸੀਂ panchayat ਚੋਣਾਂ ਠੀਕ ਕਰਾਵਾਂਗੇ, ਅਸੀਂ ਫਲਾਣਾ ਕਰਾਂਗੇ ਫਲਾਣਾ, ਇਹ ਸਭ ਗੱਲਾਂ ਨੇ। ਨਾ ਤਾਂ panchayat ਦੀਆਂ ਜਿਹੜੀਆਂ ਜ਼ਮੀਨਾਂ ਕਬਜ਼ੇ ਹੋਏ ਹੋਏ ਨੇ ਉਹ ਛੁੱਟੇ ਨੇ, ਨਾ ਜਿਹੜੀਆਂ ਜ਼ਮੀਨਾਂ ਸਰਕਾਰ ਨੇ ਕਿਸੇ ਉਦੇਸ਼ ਵਾਸਤੇ ਲੈਣੀਆਂ, ਜਿਵੇਂ ਮੱਤੇਵਾੜੇ ਦੇ ਜੰਗਲ ਦੀ ਗੱਲ ਹੈ ਜਾਂ ਇੱਥੇ ਆਹ ਰਾਜਪੁਰੇ ਲਾਗੇ ਜ਼ਮੀਨ ਦੀ ਗੱਲ ਹੈ, ਜਿਹੜੀਆਂ ਜ਼ਮੀਨਾਂ ਲੈ ਲਈਆਂ ਉਹਨਾਂ ਦੀ ਵਰਤੋਂ ਨਹੀਂ ਹੋਈ ਉਸ ਕੰਮ ਵਾਸਤੇ, ਉਹ ਕਾਨੂੰਨ ਹੀ ਇਹ ਕਹਿੰਦਾ ਉਹ ਵਾਪਸ ਕਰਨੀ ਹੁੰਦੀ ਹੈ। ਇਹ ਤਾਂ ਉਹ ਨਹੀਂ ਵਾਪਸ ਕਰ ਰਹੇ, ਉਹ ਐਵੇਂ ਝੂਠੇ ਜਿਹੇ ਕਰਕੇ ਵੀ ਇਹ ਤਾਂ ਜੀ ਵੇਚਤੀ, ਇਹ ਤਾਂ ਫਲਾਣੇ ਨੂੰ ਦੇਤੀ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਇਹ ਇਸ ਗੱਲ ਵਾਸਤੇ ਤਾਂ ਕਿਸੇ panchayat ਦੇ ਉੱਤੇ ਕੇਸ ਕੂਸ ਕਰ ਸਕਦੇ ਨੇ, ਕਿਸੇ ਸਰਪੰਚ ਦੇ ਵੀ ਇਹ ਦੂਜੀ ਪਾਰਟੀ ਦਾ ਹੈ, ਇਹਨੂੰ ਆਏਂ ਕਸੂਰ ਤਾਂ ਕਿਸੇ ਦਾ ਵੀ ਕੱਢਿਆ ਜਾ ਸਕਦਾ ਹੁੰਦਾ ਹੈ। ਪਹਿਲੀ ਗੱਲ ਤਾਂ ਹੁੰਦੇ ਹੀ ਨੇ, ਜੇ ਨਾ ਵੀ ਹੋਵੇ ਤਾਂ ਵੀ ਕੱਢਿਆ ਜਾ ਸਕਦਾ ਜੇ ਸਰਕਾਰ ਆਪਦੇ ਕਹਿੰਦੇ ਸਖਤਾ ਮਾਰੇ ਵੀ ਤੇ ਰੋਣ ਵੀ ਨਾ ਦੇਵੇ। ਤੇ ਇਹ ਸਰਕਾਰ ਇਹ ਤਾਂ ਕਰ ਸਕਦੀ ਹੈ, ਪਰ ਸਰਕਾਰ ਕਿਉਂਕਿ ਗ੍ਰਾਮ ਸਭਾ ਹੋਣੀਆਂ ਕਦ ਨੇ, ਇੱਕ ਲਾਈਨ 'ਚ ਮੈਂ ਕਹਾਂਗਾ ਗ੍ਰਾਮ ਸਭਾ ਉਦੋਂ ਹੋਣੀਆਂ ਨੇ ਜਦ ਲੋਕ ਚੇਤਨ ਹੋ ਗਏ ਵੀ ਹਾਂ ਸਾਡਾ ਹੱਕ ਹੈ। ਇਹ ਤਾਂ ਲੋਕਾਂ ਨੂੰ ਤਾਂ ਚੇਤਨ ਹੋਣ ਹੀ ਨਹੀਂ ਦਿੰਦੇ, ਇਹ ਤਾਂ ਚਾਹੁੰਦੇ ਨੇ ਸਾਡੇ ਕੋਲ ਆਓ, ਸਾਨੂੰ ਕਹੋ। ਜਦ ਬੰਦਾ ਇਸ ਗੱਲ ਦੇ ਉੱਤੇ ਆ ਜੇ, ਮੈਂ ਆਖਰੀ ਗੱਲ ਆਪਦੀ ਕਹਿ ਕੇ ਖਤਮ ਕਰਾਂਗਾ, ਮੇਰੇ ਕੋਲ ਕੋਈ ਵੀ ਮਰੀਜ਼ ਆਉਂਦਾ ਸੀ ਜਿਹਦੇ ਰੋਜ਼ ਪੱਟੀ ਕਰਨੀ ਜਾਂ ਰੋਜ਼ ਟੀਕਾ ਲਾਉਣ ਦੀ ਲੋੜ ਹੁੰਦੀ, ਮੈਂ ਉਹਨੂੰ ਕਹਿੰਦਾ ਤੈਨੂੰ ਹੀ ਸਿਖਾ ਦਿੰਦੇ ਹਾਂ, ਤੂੰ ਕਿਉਂ ਇੰਨਾ ਗੇੜਾ ਲਾਉਣਾ, ਤੂੰ ਆਪੇ ਕਰਨੀ। ਆ ਬੀਬੀਆਂ ਦੇ ਮੈਂ ਪੀਜੀਆਈ ਸਿਖਾਇਆ, ਬੀਬੀਆਂ ਦੇ ਬੱਚਿਆਂ ਦੇ ਕਈ ਵਾਰ ਪਿਸ਼ਾਬ ਨਿਕਲਦਾ ਰਹਿੰਦਾ, ਉਹ ਵਾਰੀ ਵਾਰੀ ਨਾਲੀ ਪਾਉਣੀ ਪੈਂਦੀ ਸੀ, ਉਹ ਇੱਥੇ ਆ ਕੇ ਪਵਾਉਂਦੀਆਂ ਸੀ। ਮੈਂ ਕਿਹਾ ਮੈਂ ਤੁਹਾਨੂੰ ਨਾਲੀ ਪਾਉਣੀ ਸਿਖਾ ਦਿੰਦਾ, ਇਹਨੂੰ ਧੋ ਕੇ ਆਪ ਹੀ ਪਾ ਲਿਆ ਕਰੋ।
ਕਿਉਂ ਆਉਂਦੇ ਹੋ ਤੁਸੀਂ, ਕਿਉਂ? ਜਿਹਨੇ ਕੋਈ ਲਾਲਚ ਨਹੀਂ ਹੈ ਕਿਸੇ ਸੰਸਥਾ ਚੋਂ, ਜਿਹਨੂੰ ਉਹ ਲੋਕਾਂ ਨੂੰ ਕਹਿੰਦਾ ਭਾਈ ਤੁਹਾਨੂੰ ਕਿਉਂ ਤਕਲੀਫ ਉਠਾਉਂਦੇ, ਇਹ ਤੁਸੀਂ ਆਪ ਹੀ ਕਰਨਾ ਸਿੱਖ ਜਾਓਗੇ, ਤੁਸੀਂ ਕਰ ਲਓਗੇ, ਤੁਸੀਂ ਆਪੇ ਕਰ ਲਿਆ ਕਰੋ, ਪੱਟੀ ਆਪੇ ਕਰ ਸਕਦੇ ਹੋ, ਕਾਹਨੂੰ ਪੈਸੇ ਖਰਚ ਕਰਦੇ ਹੋ? ਜਿਹਨੂੰ ਲਾਲਚ ਹੈ ਵੀ ਮੈਂ ਤਾਕਤ ਦਿਖਾਉਣੀ ਹੈ, ਉਹ ਕਹਿੰਦਾ ਕੋਈ ਨਹੀਂ, ਜਦ ਤੈਨੂੰ ਤਕਲੀਫ ਹੋ ਮੇਰੇ ਕੋਲ ਆ ਜੀ, ਉਹਦਾ ਹਿੱਤ ਹੁੰਦਾ। ਸੋ ਇਹ ਸਰਕਾਰ ਦਾ ਹਿੱਤ ਹੈ। ਇਹ ਤਾਂ ਕਹਿੰਦੇ ਨੇ ਵੀ ਸਾਡੇ ਕੋਲ ਆ ਜਾਓ, ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ, ਸਾਡੇ ਵਰਕਰ ਕੋਲ ਚਲੇ ਜਾਓ, ਹੱਲ ਕਰਾਂਗੇ। ਇਹ ਇਹ ਨਹੀਂ ਕਹਿੰਦੇ ਕਿ ਲੋਕ ਆਪਣਾ ਸਿਰ ਆਪੇ ਗੁੰਦਣਾ ਸਿੱਖਣ, ਤੁਸੀਂ ਆਪਣਾ ਕੰਮ ਆਪੇ ਸਿੱਖੋ ਕਰਨਾ, ਆਪਣਾ ਕਾਜ ਆਪੇ ਹੀ ਸਵਾਰੀਏ। ਸੋ ਆਪਣ ਹੱਥੀਂ ਆਪਣਾ ਆਪੇ ਕਾਜ ਸਵਾਰੀਏ ਆਲਾ ਕੰਮ ਜੋ ਗੁਰੂ ਸਾਹਿਬ ਨੇ ਕਿਹਾ ਉਹ ਇਹ ਨਹੀਂ ਕਰਾਉਣਾ ਚਾਹੁੰਦੇ, ਇਹ ਆਪ ਉਹਨਾਂ ਦਾ ਕਰਨਾ ਚਾਹੁੰਦੇ ਨੇ। ਉਹ ਇਹਨਾਂ ਦੀ ਹੋ ਸਕਦਾ ਇਹਨਾਂ ਦੀ ਚੰਗੀ ਭਾਵਨਾ ਵੀ ਹੋਵੇ ਉਹਨਾਂ ਦਾ ਕੰਮ ਕਰ ਲਈਏ, ਪਰ ਉਹਦੇ 'ਚ ਅਸਲੀ ਭਾਵਨਾ ਜਿਹੜੀ ਹੈ ਬਈ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ ਵਾਲੀ ਜਿਹੜੀ ਤਾਕਤ ਦੇਣੀ ਹੈ ਲੋਕਾਂ ਨੂੰ, ਉਹ ਨਹੀਂ ਹੈ, ਉਹ ਮਾਈਨਸ। ਸਾਨੂੰ ਆਹ ਹੁਣ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਇਹਦੇ 'ਚ ਬੜੀ ਕੋਸ਼ਿਸ਼ ਹੋਈ ਹੈ ਕਿ ਸਾਡਾ ਭਾਈਚਾਰਾ ਤੋੜਿਆ ਜਾਵੇ, ਪਿੰਡਾਂ ਨੂੰ ਸ਼ਹਿਰਾਂ ਦੇ ਖਿਲਾਫ ਖੜ੍ਹਾ ਕਰਿਆ ਜਾਵੇ, ਕਿਸਾਨਾਂ ਨੂੰ ਮਜ਼ਦੂਰਾਂ ਦੇ ਖਿਲਾਫ ਕਰਿਆ ਜਾਵੇ, ਜੱਟਾਂ ਨੂੰ ਦਲਿਤਾਂ ਦੇ ਖਿਲਾਫ ਖੜ੍ਹਾ ਕਰਿਆ ਜਾਵੇ ਤੇ ਖੇਤੀ ਵਾਲਿਆਂ ਨੂੰ ਵਪਾਰੀਆਂ ਦੇ ਜਾਂ ਦੁਕਾਨਦਾਰਾਂ ਦੇ ਉਲਟ ਖੜ੍ਹਾ ਕਰਿਆ ਜਾਵੇ। ਇਸ ਤਰ੍ਹਾਂ ਸਾਡਾ ਭਾਈਚਾਰਾ ਪਾੜਨ ਦੀ ਕੋਸ਼ਿਸ਼ ਕਰੀ ਹੈ, ਪੂਰਾ ਜ਼ੋਰ ਲਾਇਆ ਗਿਆ, ਉਹ ਨਹੀਂ ਪਾੜਿਆ ਵੱਖਰੀ ਗੱਲ ਹੈ, ਪਰ ਮਨਾਂ 'ਚ ਤਾਂ ਫਰਕ ਪੈ ਹੀ ਜਾਂਦਾ ਹੁੰਦਾ। ਤੇ ਉਹ ਜਿਵੇਂ ਜੇ ਫੱਟ ਨੇ, ਜਿੰਨਾ ਅਸੀਂ ਨੇੜੇ ਲਿਆਈ ਜਾਵਾਂਗੇ ਉਹ ਮਿਲ ਜਾਂਦੇ ਨੇ, ਜਿੰਨਾ ਦੂਰ ਕਰੀ ਜਾਵਾਂਗੇ ਉਹ ਫਟ ਜਾਂਦੇ ਨੇ। ਸੋ ਇਹ ਫੱਟ ਇਹਨਾਂ ਨੇ ਪੈਦਾ ਕਰਿਆ ਹੋਇਆ, ਉਹਨੂੰ ਮੇਲਣ ਦੀ ਲੋੜ ਹੈ। panchayat ਚੋਣਾਂ ਇੱਕ ਮੌਕਾ ਹੈ ਕਿ ਅਸੀਂ ਆਪਦਾ ਭਾਈਚਾਰਾ ਰੱਖੀਏ, ਵੋਟ ਜਿਹਨੂੰ ਮਰਜ਼ੀ ਪਈ ਜੋ। ਦੂਜਾ ਭਾਈਚਾਰਾ ਰੱਖਣ ਦਾ ਇੱਕ ਤਰੀਕਾ, ਪੰਚਾਇਤਾਂ ਕੋਈ ਸਿਆਸੀ ਗੱਲ ਤਾਂ ਹੈ ਨਹੀਂ, ਇਹ ਤਾਂ ਪਿੰਡ ਦੇ ਫੈਸਲੇ ਕਰਨੇ ਨੇ। ਜਿਵੇਂ ਅੱਗੇ ਅਸੀਂ ਭਾਈਚਾਰਕ ਪੰਚਾਇਤਾਂ ਚੁਣਦੇ ਸੀ, ਜਿੰਨਾ ਸਭ ਤੋਂ ਵੱਧ ਤੋਂ ਵੱਧ ਕੋਸ਼ਿਸ਼ ਹੋਵੇ ਉਹ ਕੋਸ਼ਿਸ਼ ਇਹ ਕਰੀਏ ਵੀ ਸਰਬਸੰਮਤੀ ਕਰ ਲਈਏ, ਚਾਹੇ ਇੱਕ ਸਰਪੰਚ ਤੇ ਪੂਰੀ panchayat ਤੇ ਕਰ ਲਈਏ, ਪੂਰੀ ਤੇ ਨਹੀਂ ਹੁੰਦੀ ਇੱਕ ਤੇ ਕਰ ਲਈਏ, ਸਰਪੰਚ ਤੇ ਕਰ ਲਈਏ, ਸਰਪੰਚ ਤੇ ਹੁੰਦੀ ਪੰਚਾਂ ਤੇ ਕਰ ਲਈਏ, ਸਾਰੇ ਪੰਚਾਂ ਤੇ ਨਹੀਂ ਹੁੰਦੀ ਇੱਕ ਪੰਚ ਤੇ ਕਰ ਲਈਏ, ਇੱਕ ਤਾਂ ਇਹ ਕਰੀਏ। ਦੂਜਾ ਅਸੀਂ ਇਹਦੇ 'ਚ ਕੋਸ਼ਿਸ਼ ਕਰੀਏ ਵੀ ਉਹਨਾਂ ਬੰਦਿਆਂ ਨੂੰ ਦਲਿਤਾਂ 'ਚੋਂ ਤੇ ਔਰਤਾਂ 'ਚੋਂ, ਕਿਉਂਕਿ ਔਰਤਾਂ ਨੂੰ ਪੰਜਾਹ ਪਰਸੈਂਟ ਆ ਰਿਜ਼ਰਵੇਸ਼ਨ, ਉਹਨਾਂ 'ਚੋਂ ਉਹਨਾਂ ਨੂੰ ਚੁਣੀਏ ਜਿਹੜੇ ਖੁਦ ਪੰਚੀ ਕਰਨ। ਜਿਹਨਾਂ ਔਰਤਾਂ ਦੇ ਪਤੀ ਪੁੱਤ ਜਾਂ ਸਹੁਰੇ ਪੰਚੀ ਕਰਨਗੇ, ਇੱਕ ਤਾਂ ਸਰਪੰਚੀ ਕਰਨਗੇ, ਉਹਨਾਂ ਨੂੰ ਨਾ ਚੁਣੀਏ। ਇੰਨੇ ਜਿਹੜੇ ਦਲਿਤ ਦਾ ਕੋਈ ਜਿਹਦੇ ਨਾਲ ਸੀਰੀ ਰਲਿਆ ਉਹ ਸਰਪੰਚੀ ਕਰੇਗਾ ਤਾਂ ਉਹਨਾਂ ਨੂੰ ਨਾ ਕਰਨ ਦਈਏ। ਤੀਜੀ ਗੱਲ ਇਹਦੇ ਵਿੱਚ ਇਹ ਹੈ, ਜਿਹੜੇ ਧੰਨ ਤੇ, ਕਿਉਂਕਿ ਇਹ ਸਾਡਾ ਭਾਈਚਾਰਕ panchayat ਹੈ, ਇਹਦੇ ਧੰਨ ਤੇ ਬਾਹੂ ਦਾ ਕੋਈ ਭੂਮਿਕਾ ਨਹੀਂ ਹੋਣੀ ਚਾਹੀਦੀ। ਜਿਹੜਾ ਕਹਿੰਦਾ ਮੈਂ ਇੰਨੇ ਪੈਸੇ ਦਿੰਦਾ ਮੈਨੂੰ ਸਰਪੰਚ ਬਣਾ ਦਿਓ ਸਰਬਸੰਮਤੀ ਨਾਲ, ਜਿਹੜਾ ਕਹਿੰਦਾ ਵੀ ਤੁਹਾਨੂੰ ਕਦੇ ਕਦੇ ਵੋਟਰ ਨੂੰ ਪੈਸੇ ਦੇ ਦਿੰਦਾ, ਕੋਈ ਸਾਂਝੇ ਪੈਸੇ ਦਿੰਦੇ ਨੇ, ਕਈ ਵੋਟਰ ਨੂੰ ਪੈਸੇ ਦਿੰਦੇ ਨੇ, ਜਾਂ ਕੋਈ ਸ਼ਰਾਬ ਦਿੰਦੇ ਨੇ, ਜਾਂ ਕੋਈ ਹੋਰ ਲਾਲਚ ਦਿੰਦੇ ਨੇ, ਉਹਨਾਂ ਤੋਂ ਤਿਆਗ ਕਰਨਾ ਹੁੰਦਾ। ਕਿਉਂਕਿ ਪਿੰਡ ਦਾ ਭਲਾ ਤਾਂ ਤਾਂ ਹੋਣਾ ਜੇ ਅਸੀਂ ਨਿਰਸਵਾਰਥ ਹੋ ਕੇ। ਬਾਬੇ ਨੇ ਫਰੀਦ ਨੇ ਕਿਹਾ, ਜੇ ਲਵ ਤਾਂ ਨਹੀਂ ਕਿਹਾ, ਲਵ ਤਾਂ ਕੂੜਾ ਨੇ, ਕਿਚੜ ਝੱਟ ਲੰਘਾਈਆ ਛੱਪੜ ਟੁੱਟੇ ਨੇ। ਜੇ ਲਾਲਚ ਦੇ ਵਿੱਚ ਅਸੀਂ ਕੋਈ panchayat ਚੁਣੀ ਤੇ ਫਿਰ ਉਹ ਸਾਡਾ ਕੰਮ ਨਹੀਂ ਚਲਾਏਗੀ, ਫਿਰ ਅਸੀਂ ਫਿਰ ਐਵੇਂ ਦੋਸ਼ ਦੇਣ ਦੀ ਗੱਲ ਹੈ।
ਕਹਿੰਦੇ ਦੋਸ਼ ਕਰਮਾ ਆਪਣਿਆ ਦੋਸ਼ ਨ ਦੀਜੇ ਅਵਰ ਜਨਾ, ਫਿਰ ਸਾਡੇ ਆਪਦੇ ਕਰਮ ਨੂੰ ਹੀ ਦੋਸ਼ ਹੈ ਕਿਉਂਕਿ ਅਸੀਂ ਗਲਤ ਕਰਿਆ। ਇੱਕ ਇਹਦੇ ਵਿੱਚ ਇਹ ਵੀ ਰੱਖਣਾ ਚਾਹੀਦਾ ਹੈ ਕਿ ਅਸੀਂ ਸਿਆਸਤ ਦੇ ਆਧਾਰ ਦੇ ਉੱਤੇ ਵੋਟਾਂ ਪਾਉਣ ਦੀ ਗੱਲ ਨਹੀਂ ਕਰਨੀ ਚਾਹੀਦੀ। ਸਿਆਸੀ ਪਾਰਟੀਆਂ ਆਪਦੇ ਕੰਮ ਕਰਨ, ਜਿਹੜੇ ਵੀ ਸਿਆਸੀ ਪਾਰਟੀ ਨਾਲ ਅਸੀਂ ਸੰਬੰਧਿਤ ਹਾਂ ਬੇਸ਼ੱਕ ਉਹਦਾ ਸਾਰਾ ਕੰਮ ਕਰੀਏ, ਉਹਨੂੰ ਕਹੀਏ ਜੀ ਸਾਡੇ ਹੱਥ ਜੋੜੇ, ਸਾਡੇ ਪਿੰਡ 'ਚ ਪਾਟਕ ਨਾ ਪਾਓ, ਸਾਡਾ ਸੋਥਾ ਨਾ ਤੋੜੋ, ਸਾਡਾ ਸੋਥਾ ਅਸੀਂ ਜ਼ਰੂਰ ਰੱਖਣਾ, ਅਸੀਂ ਭਾਈਚਾਰਾ ਨਹੀਂ ਤੋੜਨਾ। ਇਹ panchayat ਨੇ ਪਿੰਡ 'ਚ ਕੰਮ ਕਰਨਾ, ਇਹ ਤੁਹਾਡੇ ਕੋਲ ਨਹੀਂ ਕਰਨਾ, ਇਸ ਕਰਕੇ ਤੁਸੀਂ ਇਹ ਨਾ ਤੋੜੋ, ਬਾਕੀ ਜਿੱਥੇ ਕਹੋਗੇ ਵੋਟ ਪਾ ਦਾਂਗੇ, ਚੱਲ ਫੰਡ ਮੰਗੋਗੇ ਉਹ ਕਰ ਦਾਂਗੇ, ਆਹ ਨਾ ਕਰੋ। ਸੋ ਇੰਨਾ ਕੁ ਜੇ ਕਰ ਲਈਏ ਅਸੀਂ ਤਾਂ ਮੇਰਾ ਖਿਆਲ ਹੈ ਵੀ ਅਸੀਂ ਇਹਦੇ 'ਚ ਕਾਫੀ ਸਫਲ ਹੋ ਜਾਵਾਂਗੇ।